ਜੇ ਤੁਸੀਂ ਇਹ ਵੀਡੀਓ ਵੇਖ ਰਹੇ ਹੋ ਤਾਂ ਤੁਹਾਡੇ ਨਾਲ ਵੀ ਇਹ ਚੀਜ਼ ਜ਼ਰੂਰ ਹੋਈ ਹੋਵੇਗੀ। ਤੁਹਾਡੇ ਘਰ ਦੇ ਵਿੱਚ ਵੀ ਹਮੇਸ਼ਾ ਪੈਸੇ ਦੀ ਤੰਗੀ ਚੱਲਦੀ ਰਹਿੰਦੀ ਹੋਏਗੀ। ਪੈਸੇ ਨੂੰ ਲੈ ਕੇ ਕੋਈ ਨਾ ਕੋਈ ਕਲੇਸ਼ ਤੁਹਾਡੇ ਘਰ ਦੇ ਵਿੱਚ ਬਣਿਆ ਰਹਿੰਦਾ ਹੋਏਗਾ। ਤੁਸੀਂ ਬਹੁਤ ਸਾਰੇ ਬਾਬਿਆਂ ਕੋਲ ਜਾ ਆਏ, ਬਹੁਤ ਹੀ ਉਪਾਅ ਕਰਵਾ ਕੇ ਵੇਖ ਲਏ, ਪਰ ਕੋਈ ਵੀ ਫਰਕ ਨਹੀਂ ਪਿਆ। ਘਰ ਦੇ ਵਿੱਚ ਪੈਸੇ ਦੀ ਬਰਕਤ ਬਿਲਕੁਲ ਵੀ ਨਹੀਂ ਹੋਈ। ਉਲਟਾ ਜੋ ਤੁਹਾਡੇ ਕੋਲੇ ਪੈਸੇ ਸੀਗੇ, ਉਹ ਵੀ ਤੁਸੀਂ ਇਹਨਾਂ ਉਪਾਵਾਂ ਦੇ ਵਿੱਚ, ਇਹਨਾਂ ਬਾਬਿਆਂ ਕੋਲ ਜਾ ਕੇ ਉਜਾੜ ਲਏ। ਪਰ ਹੁਣ ਤੁਹਾਨੂੰ ਟੈਨਸ਼ਨ ਲੈਣ ਦੀ ਬਿਲਕੁਲ ਵੀ ਲੋੜ ਨਹੀਂ। ਅੱਜ ਇੱਕ ਅਜਿਹਾ ਉਪਾਅ ਤੁਹਾਡੇ ਨਾਲ ਸਾਂਝਾ ਕਰੂੰਗਾ, ਜਿਹਦੇ ਨਾਲ ਤੁਸੀਂ ਆਪ ਹੱਥ ਜੋੜ ਕੇ ਪੀਰਾਂ ਨੂੰ ਕਹੋਗੇ ਕਿ ਬਸ ਕਰੋ, ਸਾਨੂੰ ਹੋਰ ਧਨ ਨਹੀਂ ਚਾਹੀਦਾ, ਸਾਡੇ ਕੋਲੇ ਬਹੁਤ ਧਨ ਹੋ ਗਿਆ। ਇਹ ਉਪਾਅ ਪੀਰਾਂ ਕੋਲੋਂ ਸਿਰਫ ਧਨ ਮੰਗਣ ਦਾ ਬਹੁਤ ਹੀ ਖਾਸ ਉਪਾਅ ਹੈ। ਇਸ ਨੂੰ ਧਿਆਨ ਨਾਲ ਸੁਣ ਕੇ, ਧਿਆਨ ਨਾਲ ਸਮਝ ਕੇ ਫੇਰ ਆਪਣੀ ਜ਼ਿੰਦਗੀ ਵਿੱਚ ਅਪਣਾਇਓ, ਤਾਂ ਜੋ ਤੁਹਾਡਾ ਉਲਟਾ ਕੋਈ ਨੁਕਸਾਨ ਨਾ ਹੋਵੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਅੱਜ ਦੀ ਇਹ ਵੀਡੀਓ ਖਾਸ ਦੋ ਭਾਗਾਂ ਦੇ ਵਿੱਚ ਵੰਡੀ ਹੋਏਗੀ। ਪਹਿਲੇ ਭਾਗ ਦੇ ਵਿੱਚ ਆਪਾਂ ਉਸ ਉਪਾਅ ਬਾਰੇ ਤੁਹਾਨੂੰ ਦੱਸਾਂਗੇ ਤੇ ਦੂਸਰੇ ਭਾਗ ਦੇ ਵਿੱਚ ਆਪਾਂ ਇਹ ਗੱਲ ਕਰਾਂਗੇ ਕਿ ਆਪਾਂ ਉਹ ਉਪਾਅ ਕਰਦੇ ਸਮੇਂ ਕਿਹੜੀਆਂ ਖਾਸ ਗਲਤੀਆਂ ਦਾ ਧਿਆਨ ਰੱਖਣਾ ਹੈ, ਤਾਂ ਜੋ ਇਹ ਉਪਾਅ ਚੰਗੀ ਤਰ੍ਹਾਂ ਕੰਮ ਕਰੇ ਤੇ ਤੁਹਾਡੀ ਜ਼ਿੰਦਗੀ ਵਿੱਚ ਵੀ ਬਰਕਤ ਆਵੇ। ਗੱਲ ਕਰਦੇ ਹਾਂ ਪਹਿਲੇ ਭਾਗ ਦੀ। ਇੱਥੇ ਮੈਂ ਤੁਹਾਨੂੰ ਕੋਈ ਟੂਣਾ ਨਹੀਂ ਦੱਸ ਰਿਹਾ, ਕੋਈ ਜਾਦੂ ਨਹੀਂ ਦੱਸ ਰਿਹਾ, ਸਿਰਫ ਇੱਕ ਸਿੱਧੀ ਜਿਹੀ ਗੱਲ ਦੱਸੂੰਗਾ। ਆਪਣੀ ਜ਼ਿੰਦਗੀ ਇੰਨੀ ਜ਼ਿਆਦਾ ਬਿਜ਼ੀ ਹੋ ਚੁੱਕੀ ਹੈ ਕਿ ਆਪਣੇ ਕੋਲੇ ਬਿਲਕੁਲ ਵੀ ਟਾਈਮ ਨਹੀਂ ਹੈਗਾ। ਤੁਸੀਂ ਆਪ ਹੀ ਸੋਚੋ, ਲਾਸਟ ਟਾਈਮ ਤੁਸੀਂ ਕਿਹੜਾ ਪੁੰਨ ਦਾਨ ਕੀਤਾ ਸੀ, ਤੁਹਾਨੂੰ ਯਾਦ ਵੀ ਨਹੀਂ ਆਏਗਾ। ਤੇ ਜੇਕਰ ਤੁਹਾਨੂੰ ਯਾਦ ਆ ਵੀ ਗਿਆ ਤੇ ਉਹ ਇੰਨਾ ਪੁਰਾਣਾ ਹੋਏਗਾ ਕਿ ਤੁਸੀਂ ਆਪ ਹੈਰਾਨ ਹੋ ਜਾਓਗੇ ਕਿ ਅਸੀਂ ਬਸ ਇਹੀ ਪੁੰਨ ਕੀਤਾ। ਜੋ ਸਮਾਂ ਲੰਘ ਗਿਆ ਉਹ ਹੁਣ ਵਾਪਸ ਤਾਂ ਨਹੀਂ ਆ ਸਕਦਾ, ਪਰ ਅੱਗੇ ਆਪਾਂ ਪੁੰਨ ਦਾਨ ਕਰ ਸਕਦੇ ਹਾਂ। ਉਹ ਪੁੰਨ ਦਾਨ ਦੇ ਵਿੱਚ ਕਿਹੜਾ ਉਪਾਅ ਕਰਨਾ ਹੈ, ਤੁਸੀਂ ਕੀ ਕਰਨਾ ਹੈ, ਇੱਕ ਚੌਲ ਲੈ ਲੈਣੇ ਨੇ, ਚਾਹੇ 5 ਕਿਲੋ ਲਿਓ ਚਾਹੇ 10 ਕਿਲੋ, ਇਹ ਤੁਹਾਡੀ ਮਰਜ਼ੀ ਹੈ, ਚਾਹੇ ਕਿਲੋ ਲੈ ਲਿਓ, ਜਿੰਨਾ ਵੀ ਤੁਹਾਡੇ ਤੋਂ ਸਰਦਾ ਬਣਦਾ ਉਹ ਚੌਲ ਤੁਸੀਂ ਲੈ ਲੈਣੇ ਨੇ। ਉਹਨਾਂ ਚੌਲਾਂ ਨੂੰ ਬਣਾ ਲੈਣਾ। ਉਹਨਾਂ ਚੌਲਾਂ ਨੂੰ ਬਣਾ ਕੇ ਚਾਹੇ ਮਿੱਠੇ ਬਣਾ ਲਿਓ ਚਾਹੇ ਨਮਕੀਨ, ਇਹ ਤੁਹਾਡੀ ਇੱਛਾ ਹੈ, ਜੋ ਤੁਹਾਨੂੰ ਵਧੀਆ ਲੱਗਦੇ ਨੇ ਉਹ ਬਣਾ ਲਿਓ। ਉਹਨਾਂ ਚੌਲਾਂ ਨੂੰ ਬਣਾ ਕੇ ਆਪਣੇ ਪੀਰ ਮੁਰਸ਼ਿਦ ਨੂੰ ਭੋਗ ਲਵਾ ਕੇ ਉਹਨਾਂ ਚੌਲਾਂ ਨੂੰ ਬਾਹਰ ਲੈ ਜਾਣਾ ਹੈ। ਘਰ ਤੋਂ ਬਾਹਰ ਦੇਖਣਾ ਹੈ ਕਿ ਕੋਈ ਇਨਸਾਨ ਇੱਦਾਂ ਦਾ ਹੈ ਜਿਹਨੂੰ ਭੁੱਖ ਲੱਗੀ ਹੋਵੇ। ਕਈ ਵਾਰ ਆਪਾਂ ਲੇਬਰ ਚੌਂਕ ਦੇ ਵਿੱਚ ਜਾਂਦੇ ਹਾਂ, ਉੱਥੇ ਬਹੁਤ ਸਾਰੇ ਮਜ਼ਦੂਰ ਖੜ੍ਹੇ ਹੁੰਦੇ ਨੇ। ਉਹਨਾਂ ਮਜ਼ਦੂਰਾਂ ਨੂੰ ਜਾ ਕੇ ਇਹ ਚੌਲ ਖਵਾਇਓ। ਜਦੋਂ ਉਹ ਚੌਲ ਖਾਣਗੇ, ਉਹਨਾਂ ਦੇ ਪੇਟ ਦੀ ਅੱਗ ਬੁਝੇਗੀ ਤੇ ਤੁਹਾਨੂੰ ਉਹ ਦੁਆਵਾਂ ਦੇਣਗੇ, ਜੋ ਕਿ ਬਹੁਤ ਹੀ ਮੁੱਲਵਾਨ ਹੋਣਗੀਆਂ, ਜਿਨ੍ਹਾਂ ਦਾ ਕੋਈ ਵੀ ਮੁੱਲ ਨਹੀਂ ਹੋਏਗਾ। ਤੁਹਾਡੇ ਤਾਂ 5 ਕਿਲੋ 10 ਕਿਲੋ ਚੌਲ ਹੀ ਲੱਗੇ ਨੇ, ਪਰ ਜੋ ਦੁਆਵਾਂ ਉਹਨਾਂ ਨੇ ਤੁਹਾਨੂੰ ਦਿੱਤੀਆਂ ਹੋਣਗੀਆਂ, ਉਹ ਬਹੁਤ ਹੀ ਵੱਡੀਆਂ ਹੋਣਗੀਆਂ ਤੇ ਇੰਨਾ ਕੰਮ ਕਰਨਗੀਆਂ ਕਿ ਤੁਸੀਂ ਕਦੀ ਸੋਚ ਨਹੀਂ ਸਕਦੇ ਹੋਵੋਗੇ। ਜਦੋਂ ਉਹ ਦੁਆਵਾਂ ਦੇਣਗੇ ਤਾਂ ਤੁਹਾਡੀ ਜ਼ਿੰਦਗੀ ਵਿੱਚ ਵੱਖਰਾ ਜਿਹਾ ਚਮਤਕਾਰ ਹੋਏਗਾ, ਕਿਉਂਕਿ ਪ੍ਰਕਿਰਤੀ ਦਾ ਨਿਯਮ ਹੈ, ਜੇ ਆਪਾਂ 10 ਰੁਪਏ ਉਹਨਾਂ ਨੂੰ ਦਿੰਨੇ ਆ ਤੇ ਉਹ 100 ਗੁਣਾ ਹੋ ਕੇ ਆਪਣੇ ਕੋਲ ਆਉਂਦੇ ਨੇ, ਚਾਹੇ 100 ਰੁਪਏ ਆਵੇਗਾ। ਸਿਰਫ ਇੱਕ ਵਾਰ ਤੁਸੀਂ ਇਹ ਚੀਜ਼ ਕਰਕੇ ਵੇਖਿਓ, ਜਦੋਂ ਆਪਾਂ ਥੋੜਾ ਜਿਹਾ ਵੀ ਦਾਨ ਕਰਦੇ ਹਾਂ ਤੇ ਫਿਰ ਉਹ 10 ਗੁਣਾ ਹੋ ਕੇ ਵਾਪਸ ਆਉਂਦਾ ਹੈ। 10 ਰੁਪਏ ਕਰੋਗੇ, 100 ਰੁਪਏ ਮਿਲੇਗਾ। ਜਦੋਂ ਇੱਕ ਵਾਰ ਤੁਹਾਨੂੰ ਇਹ ਫਾਰਮੂਲਾ ਸਮਝ ਆ ਗਿਆ ਤੇ ਫਿਰ ਤੁਸੀਂ ਆਪਣੇ ਆਪ ਹੀ ਦਾਨ ਕਰਨ ਦੇ ਬਹਾਨੇ ਲੱਭਦੇ ਰਹੋਗੇ ਤੇ peer fakeer ਤੁਹਾਨੂੰ ਇੰਨਾ ਦੇਣਗੇ ਕਿ ਤੁਸੀਂ ਕਦੀ ਸੋਚਿਆ ਨਹੀਂ ਹੋਣਾ। ਤੁਸੀਂ ਥੋੜਾ ਜਿਹਾ ਦਾਨ ਕਰੋਗੇ, ਉਹਦੇ ਬਦਲੇ ਤੁਹਾਨੂੰ 10 ਗੁਣਾ ਹੋ ਕੇ ਵਾਪਸ ਮਿਲੇਗਾ। ਇੱਕ ਟਾਈਮ ਇੰਨਾ ਆ ਜਾਏਗਾ ਕਿ ਤੁਹਾਡੇ ਘਰ ਇੰਨੀ ਬਰਕਤ ਹੋ ਜਾਏਗੀ ਕਿ ਤੁਸੀਂ ਆਪ ਕਹੋਗੇ ਕਿ ਹੁਣ ਸਾਨੂੰ ਕੁਝ ਨਹੀਂ ਚਾਹੀਦਾ, ਸਾਡੇ ਘਰ ਸਭ ਕੁਝ ਹੈ, ਹੁਣ ਤੁਸੀਂ ਆਪਣੀ ਕਿਰਪਾ ਬਸ ਸਾਡੇ ਤੇ ਬਣਾਈ ਰੱਖਿਓ। ਇਹ ਤਾਂ ਸੀ ਉਹ ਉਪਾਅ। ਹੁਣ ਆਪਾਂ ਗੱਲ ਕਰਾਂਗੇ ਦੂਸਰੇ ਭਾਗ ਦੀ। ਇਹ ਉਪਾਅ ਕਰਦੇ ਸਮੇਂ ਤੁਸੀਂ ਕਿਹੜੀਆਂ ਖਾਸ ਦੋ ਗਲਤੀਆਂ ਦਾ ਧਿਆਨ ਰੱਖਣਾ ਹੈ। ਇਹ ਦੋਵੇਂ ਗਲਤੀਆਂ ਬਹੁਤ ਹੀ ਖਾਸ ਨੇ, ਪਰ ਜੋ ਦੂਸਰੀ ਗਲਤੀ ਹੈ ਉਹਨੂੰ ਧਿਆਨ ਨਾਲ ਸੁਣਿਓ। ਇਹ ਗਲਤੀ ਲੋਕ ਅਕਸਰ ਕਰਨਗੇ। ਗੱਲ ਕਰਦੇ ਹਾਂ ਸਭ ਤੋਂ ਪਹਿਲੀ ਗਲਤੀ ਦੀ, ਆਪਣੇ ਮਨ ਵਿੱਚ ਲਾਲਚ ਕਦੀ ਨਹੀਂ ਰੱਖਣਾ। ਬਹੁਤ ਸਾਰੇ ਲੋਕ ਆਪਣੇ ਮਨ ਦੇ ਵਿੱਚ ਲਾਲਚ ਰੱਖਣਗੇ ਕਿ ਅਸੀਂ ਇਹ ਪੁੰਨਦਾਨ ਕਰ ਰਹੇ ਹਾਂ ਤੇ ਇਹਦੇ ਬਦਲੇ ਸਾਨੂੰ ਪੈਸਾ ਮਿਲੇਗਾ ਜਾਂ ਸਾਡਾ ਇਹ ਕੰਮ ਬਣ ਜਾਏਗਾ। ਆਪਣੇ ਮਨ ਦੇ ਵਿੱਚੋਂ ਲਾਲਚ ਕੱਢ ਕੇ ਫਿਰ ਇਹ ਉਪਾਅ ਕਰਨਾ ਹੈ, ਫਿਰ ਇਹ ਉਪਾਅ ਤੁਹਾਨੂੰ ਫਲ ਜ਼ਰੂਰ ਦੇਗਾ। ਇੱਦਾਂ ਨਹੀਂ ਕਿ ਆਪਣੇ ਮਨ ਦੇ ਵਿੱਚ ਲਾਲਚ ਰੱਖਣਾ ਕਿ ਮੈਂ ਇਹ ਸਭ ਕੁਝ ਕਰ ਰਿਹਾ ਤੇ ਫੇਰ ਹੀ ਮੈਨੂੰ ਫਲ ਮਿਲੇਗਾ। ਬਸ ਸਿੰਪਲ ਇਹ ਕਹਿਣਾ ਕਿ ਜੋ ਕਰਵਾ ਰਹੇ ਹੋ ਤੁਸੀਂ ਕਰਵਾ ਰਹੇ ਹੋ ਤੇ ਜੋ ਫਲ ਦਿਓਗੇ ਮੈਨੂੰ ਮਨਜ਼ੂਰ ਹੈ। ਤੇ ਫਿਰ ਦੇਖਿਓ ਤੁਹਾਡੇ ਘਰ ਕਿੱਦਾਂ ਬਰਕਤ ਹੁੰਦੀ। ਦੂਸਰੀ ਗਲਤੀ, ਬਹੁਤ ਸਾਰੇ ਲੋਕ ਕੀ ਕਰਨਗੇ, ਉਹ ਸੋਚਣਗੇ ਕਿ ਚਲੋ ਕਿਸੇ ਦੂਸਰੇ ਨੇ ਹੀ ਖਾਣਾ, ਜਿੱਦਾਂ ਮਰਜ਼ੀ ਬਣਾ ਦਿੰਨੇ ਆ, ਜਿੱਦਾਂ ਮਰਜ਼ੀ ਉਹ ਸਸਤੇ ਜਿਹੇ ਚੌਲ ਲੈ ਲੈਣਗੇ, ਜਿੱਦਾਂ ਮਰਜ਼ੀ ਉਹ ਐਵੇਂ ਬਣਾ ਕੇ ਵੰਡ ਦੇਣਗੇ। ਪਰ ਇਹ ਗਲਤੀ ਕਦੇ ਨਾ ਕਰਿਓ। ਉਸ ਚੀਜ਼ ਦੇ ਵਿੱਚ ਤੁਹਾਡਾ ਪਿਆਰ, ਤੁਹਾਡੀ ਸ਼ਰਧਾ, ਇਹ ਚੀਜ਼ਾਂ ਐਡ ਹੋਣੀਆਂ ਚਾਹੀਦੀਆਂ ਨੇ, ਫੇਰ ਹੀ ਉਹ ਚੌਲ ਵਧੀਆ ਬਣਨਗੇ। ਇੱਦਾਂ ਨਹੀਂ ਕਿ ਹੋਰ ਹੀ ਚੀਜ਼ ਬਣਾ ਕੇ ਉੱਥੇ ਵੰਡ ਦਿੱਤੀ। ਜੇ ਉਪਾਅ ਕਰਨਾ ਤੇ ਸੱਚੇ ਮਨ ਨਾਲ ਕਰਨਾ, ਸਾਫ਼ ਸਫਾਈ ਦਾ ਖਾਸ ਧਿਆਨ ਰੱਖ ਕੇ ਕਰਨਾ, ਫੇਰ ਹੀ ਤੁਹਾਨੂੰ ਬਰਕਤ ਮਿਲੇਗੀ, ਫੇਰ ਹੀ ਤੁਹਾਡੇ ਘਰ ਖੁਸ਼ੀਆਂ ਆਉਣਗੀਆਂ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।